ਕਿਉਂਕਿ ਪਰਮਾਤਮਾ ਹਮੇਸ਼ਾ ਦਇਆ ਦਾ ਘਰ ਹੈ। ਕਿਰਪੀਸ ਭਾਵ ਕਿਰਪਾ ਕਰਨ ਵਾਲਾ, ਕਿਰਪਾ ਦਾ ਈਸ, ਕਿਰਪਾ ਦਾ ਮਾਲਕ, ਉਹ ਪਰਮਾਤਮਾ ਦਇਆ ਦਾ ਘਰ ਹੈ। ਤੇ ਦਇਆ ਦੇ ਘਰ ਵਿੱਚ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ, ਹਰ ਕਿਰਪਾ ਕਰ ਸੁਆਮੀ, ਹਮ ਲਾਏ ਹਰ ਸੇਵਾ, ਹਰ ਜਪ ਜਪੇ, ਹਰ ਜਪ ਜਪੇ, ਜਪ ਜਾਪੋ ਜਗਦੀਸ਼। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਆ ਕਿ ਹੇ ਸੁਆਮੀ, ਐਸੀ ਮਿਹਰ ਕਰ, ਕਿਰਪਾ ਕਰਕੇ ਸਾਨੂੰ ਜੀਵਾਂ ਨੂੰ ਆਪਣੀ ਭਗਤੀ ਵਿੱਚ ਲਾ ਕੇ ਰੱਖ। ਤੇ ਹੇ ਜਗਤ ਦੇ ਈਸ਼ਵਰ, ਮੈਂ ਸਦਾ ਤੇਰਾ ਨਾਮ ਜਪਦਾ ਰਵਾਂ। ਤੁਮਰੇ ਜਨ ਰਾਮ ਜਪੈ ਤੇ ਊਤਮ, ਤਿਨ ਕੋ ਹਉ ਘੁਮ ਘੁਮੇ ਘੁਮ ਘੁਮ ਜੀਸ। ਜਿਹੜੇ ਤੇਰੇ ਸੇਵਕ ਤੇਰਾ ਰਾਮ ਨਾਮ ਜਪਦੇ ਹਨ, ਉਹ ਉੱਚੇ ਜੀਵਨ ਵਾਲੇ ਬਣ ਜਾਂਦੇ ਹਨ ਤੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਸੋ ਕਰਹਿ ਜੇ ਤੁਧ ਭਾਵੀਸ। ਤੂੰ ਸਭ ਤੋਂ ਵੱਡਾ ਹੈ, ਸਭ ਤੋਂ ਵੱਡਾ ਹੈ। ਹਮ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ। ਤੂੰ ਸਭ ਤੋਂ ਵੱਡਾ ਹੈ, ਵੱਡਾ ਹੈ, ਤੂੰ ਉਹ ਕਰਦਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਤੈਨੂੰ ਭਾਉਂਦਾ ਹੈ, ਉਹ ਸਤਿਗੁਰੂ ਜੀ ਤੁਸੀਂ ਕਰਦੇ ਹੋ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤਿ, ਧੰਨ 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 ਗੁਰੂ ਸਾਬੀਸ। ਮਹਾਰਾਜ ਕਹਿੰਦੇ, ਉਹ ਗੁਰੂ ਧੰਨ ਹੈ, ਸਲਾਹੁਣ ਦੇ ਯੋਗ ਹੈ। ਗੁਰਮਤਿ, ਮੈਂ ਗੁਰੂ ਦੀ ਮੱਤ ਲੈ ਕੇ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਲਈਦਾ ਹੈ। ਕਾਨੜਾ ਮਹੱਲਾ ਚੌਥਾ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਜ ਰਾਮੋ ਮਨ ਰਾਮ। ਤੇ ਇੱਥੇ ਮਾਫ ਕਰਨਾ ਸਾਧ ਸੰਗਤ ਜੀ, ਆਪਾਂ ਕਹਿੰਦੇ ਆ, ਦੇਖੋ, ਇਹਨਾਂ ਸ਼ਬਦਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਪਰਮਾਤਮਾ ਜੀ ਦਾ ਨਾਮ ਜਪੋ। ਪਰ ਅੱਜ ਮਨੁੱਖ ਬਹੁਤਾ ਪੜ੍ਹ ਲਿਖ ਗਿਆ, ਕਹਿੰਦਾ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ, ਵਾਰ-ਵਾਰ ਉਹੀ ਪਾਠ ਕਰਨ ਦਾ ਕੀ ਫਾਇਦਾ, ਵਾਰ-ਵਾਰ ਪੰਜ ਬਾਣੀਆਂ ਪੜ੍ਹਨ ਦਾ ਕੀ ਫਾਇਦਾ। ਇਹਨੂੰ ਸਾਹ ਤੇ ਵਾਰ-ਵਾਰ ਆ ਸਕਦਾ ਹੈ, ਇਹਨੂੰ ਭੁੱਖ ਵੀ ਵਾਰ-ਵਾਰ ਲੱਗ ਸਕਦੀ ਹੈ, ਇਹਦੀਆਂ ਸਰੀਰ ਦੀਆਂ ਇੰਦਰੀਆਂ ਵਾਰ-ਵਾਰ ਚੱਲ ਸਕਦੀਆਂ ਨੇ ਤੇ ਵਾਰ-ਵਾਰ ਸਾਡੀਆਂ ਕਿਡਨੀਆਂ ਖੂਨ ਸਾਫ਼ ਕਰਦੀਆਂ ਨੇ। ਹਰ ਚੀਜ਼ ਵਾਰ-ਵਾਰ ਹੋ ਰਹੀ ਹੈ, ਕਿਉਂਕਿ ਹਰ ਚੀਜ਼ ਵਿੱਚ ਪੁਨਰੁਕਤੀ ਹੈ। ਇਹ ਵਾਰ-ਵਾਰ ਪਹਿਨ ਸਕਦਾ ਹੈ, ਵਾਰ-ਵਾਰ ਖਾ ਸਕਦਾ ਹੈ, ਵਾਰ-ਵਾਰ ਸਾਹ ਲੈ ਸਕਦਾ, ਪਰ ਵਾਰ-ਵਾਰ ਵਾਹਿਗੁਰੂ ਨਹੀਂ ਕਰ ਸਕਦਾ। ਆਖੋ ਸਤਨਾਮ। ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਕਰਨਾ ਇਹਨੂੰ ਔਖਾ ਲੱਗਦਾ ਹੈ, ਬਾਕੀ ਸਾਰੀਆਂ ਚੀਜ਼ਾਂ ਵਾਰ-ਵਾਰ ਹੋ ਰਹੀਆਂ ਨੇ। ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਜ ਰਾਮੋ ਮਨ ਰਾਮ, ਉਹਦੇ ਨਾਮ ਦਾ ਭਜਨ ਆਪਣੇ ਮਨ ਵਿੱਚ ਕਰਦਾ ਰਿਹਾ ਕਰ। ਭਜ ਰਾਮੋ ਮਨ ਰਾਮ। ਜਿਸ ਰੂਪ ਨਾ ਰੇਖ ਬਡਾਮ, ਜਿਸ ਰਾਮ ਦੀ ਸ਼ਕਲ, ਜਿਸ ਦੇ ਚਿੰਨ੍ਹ ਚੱਕਰ ਨਹੀਂ ਦੱਸੇ ਜਾ ਸਕਦੇ, ਜੋ ਰਾਮ ਵਾਹਿਗੁਰੂ ਪ੍ਰਮਾਤਮਾ ਅੱਲਾ ਖੁਦਾ ਸਭ ਤੋਂ ਵੱਡਾ ਹੈ। ਸਤ ਸੰਗਤ ਮਿਲ ਭਜ ਰਾਮ, ਇਸ ਕਰਕੇ ਤੂੰ ਸਾਧ ਸੰਗਤ ਵਿੱਚ ਮਿਲ ਕੇ ਅਤੇ ਪ੍ਰਮਾਤਮਾ ਦਾ, ਰਾਮ ਜੀ ਦਾ ਭਜਨ ਕਰਿਆ ਕਰ। ਬੜ ਹੋ ਹੋ ਭਾਗ ਮਥਾਮ ਰਹਾਉ, ਤੇਰੇ ਮੱਥੇ ਦੇ ਵੱਡੇ ਭਾਗ ਹੋ ਜਾਣਗੇ। ਜਿਤ ਗ੍ਰਹਿ ਮੰਦਰ ਹਰ ਹੋਤ ਜਾਤ, ਤਿਤ ਘਰ ਆਨੰਦੋ ਆਨੰਦ ਭਜ ਰਾਮ ਰਾਮ ਰਾਮ। ਰਾਮ ਜਿਸ ਹਿਰਦੇ ਘਰ ਵਿੱਚ, ਜਿਸ ਹਿਰਦੇ ਮੰਦਰ ਵਿੱਚ, ਕਿਉਂਕਿ ਹਰੀ ਦਾ ਮੰਦਰ ਹੈ ਨਾ ਸਰੀਰ, ਇਸ ਕਰਕੇ ਆਪਾਂ ਜੇ ਬਾਹਰੀ ਮੰਦਰ ਵਿੱਚ, ਗੁਰਦੁਆਰੇ ਵਿੱਚ ਕੋਈ ਮਾੜੀ ਚੀਜ਼ ਲਿਜਾਣਾ ਪਸੰਦ ਨਹੀਂ ਕਰਦੇ, ਕੋਈ ਨਸ਼ਾ ਲਿਜਾਣਾ ਪਸੰਦ ਨਹੀਂ ਕਰਦੇ, ਤਾਂ ਫਿਰ ਹਰੀ ਦੇ ਮੰਦਰ ਸਰੀਰ ਅੰਦਰ ਵਿੱਚ ਵੀ ਉਹ ਲਿਜਾਣਾ ਸਾਨੂੰ ਕਦੇ ਪਸੰਦ ਨਹੀਂ ਕਰਨਾ ਚਾਹੀਦਾ, ਸਾਨੂੰ ਕਦੇ ਨਹੀਂ ਲਿਜਾਣਾ ਚਾਹੀਦਾ। ਕਿਉਂਕਿ ਸਤਿਗੁਰੂ ਜੀ ਕਹਿੰਦੇ ਆ ਵੀ ਸਰੀਰ ਵੀ ਹੈ ਜਿਹੜਾ, ਇਹ ਭਾਈ ਹਰੀ ਦਾ ਮੰਦਰ ਹੈ। ਉਸ ਹਿਰਦੇ ਘਰ ਵਿੱਚ ਆਨੰਦ ਹੀ ਆਨੰਦ ਬਣਿਆ ਰਹਿੰਦਾ ਹੈ ਤੇ ਸਦਾ ਪ੍ਰਮਾਤਮਾ ਦਾ ਭਜਨ ਕਰਦਾ ਰਹੋ। ਰਾਮ ਨਾਮ ਗੁਣ ਗਾਵੋ ਹਰ ਪ੍ਰੀਤਮ ਉਪਦੇਸ਼ ਗੁਰੂ ਗੁਰ ਸਤਿਗੁਰ ਸੁਖ ਹੋਤ। ਹਰ ਹਰੇ ਹਰ ਹਰੇ ਹਰੇ ਭਜ ਰਾਮ ਰਾਮ ਰਾਮ। ਹਰੀ ਪ੍ਰੀਤਮ ਦੇ ਨਾਮ ਦੇ ਗੁਣ ਗਾਉਂਦਾ ਰਹੇ ਹਮੇਸ਼ਾ, ਗੁਰੂ ਸਤਿਗੁਰੂ ਦੇ ਉਪਦੇਸ਼ ਦੇ ਰਾਹੀਂ ਗੁਣ ਗਾਉਂਦਾ ਰਿਹਾ ਕਰ। ਰਾਮ ਨਾਮ ਦਾ ਭਜਨ ਕਰਦਾ ਰਹੇ। ਹਰੀ ਨਾਮ ਜਪਿਆਂ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ, ਸਭ ਤੂੰ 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 ਰਾਮ ਰਾਮ ਰਾਮ। ਤੂੰ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ, ਸਭ ਸਿਸ਼ਟ ਧਾਰ।
ਹਰ ਤੁਮ ਕਿਰਪਾਲ, ਤੂੰ ਦਇਆ ਦਾ ਘਰ ਹੈ, ਤੂੰ ਸਭ ਦੇ ਪੈਦਾ ਕਰਨ ਵਾਲਾ ਹੈ ਤੇ ਹਰ ਥਾਂ ਤੂੰ ਹੀ ਤੂੰ ਹੈ। ਤੂੰ ਤੂੰ ਤੂੰ, ਰਾਮ ਰਾਮ ਰਾਮ, ਹਰ ਥਾਂ ਤੂੰ ਹੀ ਤੂੰ ਹੈ। ਜਨ ਨਾਨਕੋ ਸਰਣਾਗਤੀ ਦੇਹੋ ਗੁਰਮਤੀ, ਭਜ ਰਾਮ ਰਾਮ ਰਾਮ। ਦਾਸ ਨਾਨਕ ਤੇਰੀ ਸ਼ਰਨ ਵਿੱਚ ਆਇਆ ਹੈ, ਗੁਰੂ ਨਾਨਕ ਦੇਵ ਜੀ, ਤੇ ਗੁਰੂ ਦੀ ਸਿੱਖਿਆ ਬਖਸ਼, ਤੇ ਮੈਂ ਸਦਾ ਉਸ ਪਰਮਾਤਮਾ ਦੇ ਨਾਮ ਦਾ ਭਜਨ ਕਰਦਾ ਰਵਾਂ। ਕਾਨੜਾ ਮਹੱਲਾ ਚੌਥਾ। ਸਤਿਗੁਰ ਚਾਟੋ ਪਗ ਚਾਟ, ਜਿਤ ਮਿਲ ਹਰ ਪਾਂਦਰ ਬਾਟ। ਮੈਂ ਉਸ ਗੁਰੂ ਦੇ ਚਰਨ ਹਮੇਸ਼ਾ ਲਈ ਸਦਾ ਚੁੰਮਦਾ ਰਹਿੰਦਾ ਹਾਂ, ਭਾਵ ਇੰਨਾ ਗੁਰੂ ਜੀ ਦੀ ਸ਼ਰਨ ਵਿੱਚ ਰਹਿੰਦਾ ਹਾਂ। ਸਤਿਗੁਰ ਚਾਟੋ ਪਗ ਚਾਟ, ਮੈਂ ਗੁਰੂ ਦੇ ਚਰਨ ਹਮੇਸ਼ਾ ਚੁੰਮਦਾ ਰਹਿੰਦਾ ਹਾਂ। ਜਿਤ ਮਿਲ ਹਰ ਪਾਂਦਰ ਬਾਟ, ਜਿਸ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਮਿਲਾਪ ਦਾ ਸਿੱਧਾ ਰਾਹ ਲੱਭ ਪੈਂਦਾ ਹੈ, ਕਿਉਂਕਿ ਇਸ ਹਨੇਰੇ ਰੂਪੀ ਸੰਸਾਰ ਦੇ ਅੰਦਰ ਜੋ ਟੋਏ ਹੀ ਟੋਏ ਹਨ, ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਿੱਧਾ ਰਾਹ ਦੱਸਦੇ ਹਨ। ਜਿਤ ਮਿਲ ਹਰ ਪਾਂਦਰ ਬਾਟ, ਤੇ ਪਰਮਾਤਮਾ ਦੇ ਮਿਲਾਪ ਦਾ ਸਿੱਧਾ ਰਾਹ ਲੱਭ ਪੈਂਦਾ ਹੈ। ਭਜ ਹਰ ਰਸ, ਰਸ ਹਰ ਗਾਟ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਭਾਈ ਤੂੰ ਵੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਜੀ ਦਾ ਭਜਨ ਕਰਿਆ ਕਰ ਤੇ ਪਰਮਾਤਮਾ ਦਾ ਨਾਮ ਜਲ ਗਟ ਗਟ ਕਰਕੇ ਪੀਆ ਕਰ, ਭਾਵ ਇੰਨਾ ਪ੍ਰੇਮ ਨਾਲ ਜਪਿਆ ਕਰ ਜਿਵੇਂ ਕੋਈ ਪਿਆਸਾ ਬੰਦਾ ਜਲ ਨੂੰ ਪੀਂਦਾ ਹੈ, ਐਦਾਂ ਤੂੰ ਕੋਸ਼ਿਸ਼ ਕਰਿਆ ਕਰ, ਪਰਮਾਤਮਾ ਜੀ ਦਾ, ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਹਰ ਹੋ ਹੋ ਲਿਖੇ ਲਿਲਾਟ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਤੇਰੇ ਮੱਥੇ ਦੇ ਲੇਖ ਆ ਜਿਹੜੇ ਉਹ ਉੱਘੜ ਆਉਣਗੇ ਤੇ ਮੱਥੇ ਦੇ ਮਾੜੇ ਲੇਖ ਵੀ ਚੰਗੇ ਹੋ ਜਾਣਗੇ। ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ, ਸਿੱਧ ਸਾਧਕ ਜੋਗੀਆ ਕਰ ਜਟ, ਜਟਾ ਜਟ ਜਾਟ। ਇਸ ਤਰ੍ਹਾਂ ਪੰਡਤਾਂ ਵਾਂਗ ਸ਼ਾਸਤਰਾਂ ਦੇ ਦੱਸੇ ਹੋਏ ਛੇ ਕਰਮਾਂ ਦੀ ਕਿਰਿਆ ਕਰਕੇ, ਇਹੋ ਜਿਹੇ ਹੋਰ ਬਥੇਰੇ ਖਿਲਾਰੇ ਕਰਕੇ, ਸਿੱਧਾਂ ਜੋਗੀਆਂ ਸਾਧਕਾਂ ਵਾਂਗ ਜਟਾਂ ਧਾਰ ਕੇ, ਕਰ ਭੇਖ ਨਾ ਪਾਈਐ, ਹਰ ਬ੍ਰਹਮ ਜੋਗ ਹਰ ਪਾਈਐ। ਸਤ ਸੰਗਤੀ ਉਪਦੇਸ਼ ਗੁਰੂ, ਗੁਰ ਸੰਤ ਜਨਾ, ਖੋਲ ਖੋਲ ਕਪਾਟ।
ਸਤਿਗੁਰੂ ਜੀ ਕਹਿੰਦੇ, ਧਾਰਮਿਕ ਪਹਿਰਾਵੇ ਪਾਉਣ ਨਾਲ ਪਰਮਾਤਮਾ ਦਾ ਮਿਲਾਪ ਹਾਸਲ ਨਹੀਂ ਕਰ ਸਕੀਦਾ। ਪਰਮਾਤਮਾ ਮਿਲਦਾ ਹੈ ਸਾਧ ਸੰਗਤ ਵਿੱਚ। ਇਸ ਵਾਸਤੇ ਭਾਈ ਬਹੁਤਾ ਦਿਖਾਵਾ ਕਰਨ ਨਾਲੋਂ ਚੰਗਾ ਹੈ ਕਿ ਤੂੰ ਪਰਮਾਤਮਾ ਜੀ ਦੇ ਨਾਮ ਨਾਲ ਜੁੜਨਾ ਕਰ ਤੇ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਗੁਰੂ ਦੇ ਉਪਦੇਸ਼ ਨਾਲ ਤੂੰ ਆਪਣੇ ਮਨ ਦੇ ਕਵਾੜ ਖੋਲ ਸਕਦਾ ਹੈ। ਤੂੰ ਅਪਰੰਪਰ ਸੁਆਮੀ ਅਤ ਅਗਾਹੁ, ਤੂੰ ਭਰਪੁਰ ਰਹਿਆ ਜਲ ਥਲੇ ਹਰ ਇੱਕ, ਇੱਕੋ ਏਕਾ ਏਕੈ ਹਰ ਥਾਟ। ਇਸ ਤਰ੍ਹਾਂ ਹੇ ਮਾਲਕ, ਤੂੰ ਪਰੇ ਤੋਂ ਪਰੇ ਹੈ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੂੰ ਪਰੇ ਤੋਂ ਪਰੇ ਹੈ, ਤੂੰ ਅਥਾਹ ਹੈ, ਤੂੰ ਪਾਣੀ ਵਿੱਚ ਹਰ ਥਾਂ ਵਿਆਪਕ ਹੈ। ਇਹ ਸਾਰੀ ਜਗਤ ਉਤਪਤੀ ਸਿਰਫ ਤੇਰੀ ਹੀ ਹੈ। ਤੂੰ ਜਾਣੈ ਸਭ ਵਿਦ ਬੂਝੈ ਆਪੇ, ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ। ਇਸ ਸ੍ਰਿਸ਼ਟੀ ਬਾਰੇ ਤੂੰ ਸਾਰੇ ਉਪਾਅ ਆਪ ਹੀ ਜਾਣਦਾ ਹੈ, ਤੂੰ ਸਾਰੇ ਢੰਗ ਤਰੀਕੇ ਆਪ ਹੀ ਜਾਣਦਾ ਹੈ ਕਿ ਮੈਂ ਸ੍ਰਿਸ਼ਟੀ ਨੂੰ ਕਿਵੇਂ ਚਲਾਉਣਾ ਹੈ ਤੇ ਸ੍ਰਿਸ਼ਟੀ ਦੇ ਵਿੱਚ ਕੀ ਕਰਨਾ ਹੈ, ਕੀ ਨਹੀਂ ਕਰਨਾ ਹੈ, ਇਹ ਤੂੰ ਆਪ ਹੀ ਸਮਝਦਾ ਹੈ। ਹੇ ਦਾਸ ਨਾਨਕ ਦੇ ਪ੍ਰਭੂ, ਤੂੰ ਹਰੇਕ ਸਰੀਰ ਵਿੱਚ ਮੌਜੂਦ ਹੈ। ਕਾਨੜਾ ਮਹੱਲਾ ਚੌਥਾ। ਇਹਨਾਂ ਸ਼ਬਦਾਂ ਦੇ ਅੰਦਰ ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕੋ ਹੀ ਹਦਾਇਤ ਕੀਤੀ ਹੈ, ਉਹ ਹੈ ਨਾਮ ਜਪਣ ਦੀ, ਕਿ ਭਾਈ ਨਾਮ ਤੈਨੂੰ ਜ਼ਰੂਰ ਜਪਣਾ ਚਾਹੀਦਾ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸ਼ਬਦਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਕਾਨੜਾ ਮਹੱਲਾ ਚੌਥਾ। ਜਪ ਮਨ ਗੋਬਿੰਦ ਮਾਧੋ। ਮਹਾਰਾਜ ਕਹਿੰਦੇ, ਐ ਮਨਾ, ਮਾਇਆ ਦੇ ਪਤੀ ਗੋਬਿੰਦ ਦਾ ਨਾਮ ਹਮੇਸ਼ਾ ਜਪਿਆ ਕਰ, ਜੋ ਸ੍ਰਿਸ਼ਟੀ ਦਾ, ਇਸ ਸੰਸਾਰ ਰੂਪੀ ਮਾਇਆ ਦਾ ਪਤੀ ਗੋਬਿੰਦ ਪਰਮਾਤਮਾ ਹੈ। ਹਰ ਹਰ ਅਗਮ ਅਗਾਧੋ, ਜੋ ਅਪਹੁੰਚ ਹੈ ਅਥਾਹ ਹੈ, ਮਤ ਗੁਰਮਤਿ ਹਰ ਪ੍ਰਭ ਲਾਧੋ। ਤੇ ਉਸ ਮਨੁੱਖ ਨੂੰ ਗੁਰੂ ਦੀ ਮੱਤ ਦੇ ਰਾਹੀਂ ਫਿਰ ਪਰਮਾਤਮਾ ਲੱਭ ਪੈਂਦਾ ਹੈ। ਧੁਰ ਹੋ ਹੋ ਲਿਖੇ ਲਿਲਾਧੋ ਰਹਾਉ। ਜਿਸ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਪ੍ਰਭੂ ਮਿਲਾਪ ਦਾ ਲੇਖ ਲਿਖਿਆ ਹੁੰਦਾ ਹੈ।
ਬਿਖ ਮਾਇਆ ਸੰਚ ਬਹੁ ਚਿਤੈ ਵਿਕਾਰ, ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ, ਮਿਲ ਸਤਿਗੁਰੂ ਗੁਰ ਸਾਧੋ। ਇਸ ਤਰ੍ਹਾਂ ਆਤਮਿਕ ਲਿਆਉਣ ਵਾਲੀ ਮਾਇਆ ਨੂੰ ਇਕੱਠੀ ਕਰਕੇ ਮਨੁੱਖ ਅਨੇਕਾਂ ਵਿਕਾਰ ਚਿਤਵਨ ਲੱਗ ਪੈਂਦਾ ਹੈ। ਤੇ ਸਾਧ ਸੰਗ ਮਿਲ ਕੇ, ਗੁਰੂ ਸਤਿਗੁਰੂ ਨੂੰ ਮਿਲ ਕੇ ਹਰੀ ਨਾਮ ਦਾ ਭਜਨ ਕਰਿਆ ਕਰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਤੂੰ ਸੁੱਖ ਪ੍ਰਾਪਤ ਕਰ ਸਕਦਾ ਹੈ, ਤੈਨੂੰ ਸੁੱਖ ਮਿਲ ਸਕਦਾ ਹੈ। ਜਿਉ ਛੋਹੇ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ, ਗੁਰਮਤਿ ਸੁਧ ਹਾਦੋ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਕਿਉਂ ਨਾਮ ਜਪਣਾ ਹੈ, ਕਿਉਂ ਸਤਸੰਗ ਕਰਨੀ ਹੈ? ਮਹਾਰਾਜ ਕਹਿੰਦੇ ਜਦੋਂ ਤੂੰ ਗੁਰੂ ਦੇ ਸ਼ਬਦ ਨਾਲ ਜੁੜ ਜਾਏਗਾ, ਜਿਉਂ ਛੋਹੇ ਪਾਰਸ, ਕਹਿੰਦੇ ਜਿਵੇਂ ਪਾਰਸ ਨਾਲ ਛੋਹ ਕੇ ਸੜਿਆ ਹੋਇਆ ਲੋਹਾ ਸੋਨਾ ਬਣ ਜਾਂਦਾ ਹੈ, ਤਿਵੇਂ ਹੀ ਵਿਕਾਰੀ ਮਨੁੱਖ ਸਾਧ ਸੰਗਤ ਵਿੱਚ ਮਿਲ ਕੇ, ਗੁਰੂ ਦੀ ਮੱਤ ਲੈ ਕੇ, ਇਸ ਤਰ੍ਹਾਂ ਮਾੜੇ ਜੀਵਨ ਵਾਲਾ ਮਨੁੱਖ ਸੁੱਚੇ ਜੀਵਨ ਵਾਲਾ ਬਣ ਜਾਂਦਾ ਹੈ। ਆਖੋ ਸਤਨਾਮ। ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ। ਸਾਧ ਸਾਧ ਸੰਗਤੀ ਗੁਰ ਸਤਿਗੁਰੂ ਗੁਰ ਸਾਧੋ। ਕਾਸ਼ਟ ਸੰਗ ਕਹਿੰਦੇ ਕਾਠ ਨਾਲ ਬੇੜੀ ਦੀ ਸੰਗਤ ਵਿੱਚ, ਜਿਵੇਂ ਕਾਠ ਰੂਪੀ ਬੇੜੀ ਦੀ ਸੰਗਤ ਵਿੱਚ ਬਹੁਤ ਲੋਹਾ ਨਦੀ ਤੋਂ ਪਾਰ ਲੰਘ ਜਾਂਦਾ ਹੈ ਲੱਕੜ ਦੀ ਬੇੜੀ ਵਿੱਚ, ਤਿਵੇਂ ਮਹਾਰਾਜ ਕਹਿੰਦੇ ਆ ਵਿਕਾਰੀ ਮਨੁੱਖ ਸਾਧ ਸੰਗਤ ਦੀ ਬੇੜੀ ਵਿੱਚ ਬਹਿ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਚਾਰ ਵਰਨ ਚਾਰ ਆਸ਼ਰਮ ਹੈ, ਕੋਈ ਮਿਲੇ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਇਸ ਤਰ੍ਹਾਂ ਬ੍ਰਾਹਮਣ, ਖੱਤਰੀ ਆਦਿਕ ਚਾਰ ਵਰਨ ਪ੍ਰਸਿੱਧ ਹਨ, ਬ੍ਰਹਮਚਰਜ ਆਦਿਕ ਚਾਰ ਆਸ਼ਰਮ ਪ੍ਰਸਿੱਧ ਹਨ। ਇਹਨਾਂ ਵਿੱਚੋਂ ਜਿਹੜਾ ਕੋਈ ਵੀ ਗੁਰੂ ਨੂੰ ਮਿਲਦਾ ਹੈ, ਉਹ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਅਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਪਾਰ ਲੰਘਾ ਲੈਂਦਾ ਹੈ। ਕਾਨੜਾ ਮਹੱਲਾ ਚੌਥਾ। ਹਰ ਜਸ ਗਾਵੋ ਭਗਵਾਨ। ਇਸ ਤਰ੍ਹਾਂ ਭਾਈ ਹਰੀ ਦੇ ਗੁਣ ਗਾਉਂਦਿਆਂ ਤੇ ਗੁਰੂ ਜੀ ਦਾ ਉਪਦੇਸ਼ ਧਾਰਨ ਕੀਤਿਆਂ ਸਾਰੇ ਪਾਪ ਦੂਰ ਹੋ ਜਾਂਦੇ ਹਨ। ਜਸ ਗਾਵਤ ਪਾਪ ਲਹਾਨ, ਪਾਪ ਲਹਾਨ ਕੀ ਭਾਵ ਪਾਪ ਲਹਿ ਜਾਂਦੇ ਹਨ। ਮਤ ਗੁਰਮਤ ਸੁਣ ਜਸ ਕਾਨ। ਇਸ ਤਰ੍ਹਾਂ ਗੁਰੂ ਜੀ ਦੀ ਮੱਤ ਲੈ ਕੇ ਆਪਣੇ ਕੰਨਾਂ ਨਾਲ ਹਰੀ ਦੀ ਸਿਫਤ ਸਲਾਹ ਸੁਣਿਆ ਕਰ।
ਗੁਰੂ ਰਾਮਦਾਸ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਭਾਈ ਮਤ ਗੁਰਮਤਿ ਸੁਣ ਜਸ ਕਾਨ, ਕਿ ਤੂੰ ਆਹ ਕੰਮ ਕਰਿਆ ਕਰ ਕਿ ਗੁਰੂ ਦੀ ਮੱਤ ਲੈ ਕੇ ਆਪਣੇ ਕੰਨਾਂ ਨਾਲ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਸੁਣਿਆ ਕਰ। ਹਰ ਹੋਹੁ ਕਿਰਪਾਨ ਰਹਾਉ। ਤੇ ਹਰੀ ਪਰਮਾਤਮਾ ਫਿਰ ਦਇਆਵਾਨ ਹੋ ਜਾਂਦਾ ਹੈ, ਕਿਰਪਾਲੂ ਹੋ ਜਾਂਦਾ ਹੈ, ਕਿਰਪਾ ਕਰਦਾ ਹੈ। ਤੇਰੇ ਜਨ ਧਿਆਵੈ ਇੱਕ ਮਨ ਇੱਕ ਚਿੱਤ, ਤੇ ਸਾਧੂ ਸੁਖ ਪਾਵੈ ਜਪ ਹਰ ਹਰ ਨਾਮ ਨਿਧਾਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਤੇਰੇ ਸੇਵਕ ਇੱਕ ਮਨ ਇੱਕ ਚਿੱਤ ਹੋ ਕੇ ਤੇਰਾ ਧਿਆਨ ਧਰਦੇ ਹਨ ਤੇ ਸੁੱਖਾਂ ਦਾ ਖਜ਼ਾਨਾ ਤੇਰਾ ਨਾਮ ਜਪ ਜਪ ਕੇ ਉਹ ਗੁਰਮੁਖ ਮਨੁੱਖ ਆਪਣਾ ਆਤਮਿਕ ਆਨੰਦ ਮਾਣਦੇ ਹਨ। ਉਸਤਤ ਕਰੇ ਪ੍ਰਭ ਤੇਰੀਆਂ, ਮਿਲ ਸਾਧੂ ਸਾਧ ਜਨਾ, ਗੁਰ ਸਤਿਗੁਰੂ ਭਗਵਾਨ। ਇਸ ਤਰ੍ਹਾਂ ਹੇ ਭਗਵਾਨ, ਤੇਰੇ ਸੰਤ ਜਨ ਗੁਰੂ ਸਤਿਗੁਰੂ ਨੂੰ ਮਿਲ ਕੇ ਤੇਰੀ ਸਿਫਤ ਸਲਾਹ ਹਮੇਸ਼ਾ ਕਰਦੇ ਰਹਿੰਦੇ ਹਨ। ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਫਲ ਪਾਵੈ, ਤੇ ਤਰੇ ਭਵ ਸਿੰਧ, ਤੇ ਭਗਤ ਹਰ ਜਾਨ। ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸ ਪੈਂਦਾ ਹੈ, ਉਹ ਆਤਮਿਕ ਆਨੰਦ ਦਾ ਫਲ ਹਾਸਲ ਕਰ ਲੈਂਦੇ ਹਨ ਤੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਉਹਨਾਂ ਨੂੰ ਵੀ ਹਰੀ ਦੇ ਭਗਤ ਸਮਝਿਆ ਜਾਂਦਾ ਹੈ ਤੇ ਉਹ ਹਰੀ ਦੇ ਭਗਤ ਬਣ ਜਾਂਦੇ ਹਨ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ, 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 ਤੂੰ ਭਗਵਾਨ। ਹੇ ਦਾਸ ਨਾਨਕ ਦੇ ਭਗਵਾਨ ਸਤਿਗੁਰੂ ਜੀ, ਮੈਨੂੰ ਆਪਣੇ ਉਹਨਾਂ ਸੰਤ ਜਨਾਂ ਦੀ ਸੇਵਾ ਵਿੱਚ ਲਾਈ ਰੱਖ, ਸੇਵਾ ਵਿੱਚ ਲਾਈ ਰੱਖ, ਸੇਵਾ ਵਿੱਚ ਲਾਈ ਰੱਖ। ਤਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ ਤੂੰ, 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 ਤੂੰ ਭਗਵਾਨ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਰਹਿਮਤਾਂ ਵਰਤਾ ਰਹੇ ਸਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।